ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਬਣਾ ਰਹੇ ਹਾਂ ਜੀ ਆਪਾਂ ਮੇਥਿਆਂ ਵਾਲੀਆਂ ਰੋਟੀਆਂ। ਮੇਥੇ ਆਪਾਂ ਤਾਜ਼ੇ ਤੋੜ ਕੇ ਲੈ ਕੇ ਆਏ ਹਾਂ ਜੀ ਹੁਣੇ ਵਾੜੀ ਚੋਂ, ਤੇ ਵਿੱਚ ਪਾ ਲਈਆਂ ਨੇ ਜੀ ਹਰੀਆਂ ਮਿਰਚਾਂ। ਮੇਥੇ ਆਪਾਂ ਧੋ ਕੇ ਰੱਖ ਲਏ ਸੀ ਪਹਿਲਾਂ। ਹਰੀਆਂ ਮਿਰਚਾਂ ਪਾ ਲਈਆਂ ਤੇ ਇੱਕ ਅਦਰਕ ਦਾ ਪੀਸ ਪਾ ਲਿਆ ਜੀ ਵਿੱਚ। ਇਹਨੂੰ ਪੀਸ ਲਾਂਗੇ ਆਪਾਂ। ਸਵੇਰੇ ਸਵੇਰੇ ਕੰਮ ਬਹੁਤ ਹੋ ਜਾਂਦੇ ਨੇ ਜੀ, ਤਾਂ ਕਰਕੇ ਜਲਦੀ ਹੁੰਦਾ ਵੀ ਚੱਲ ਗੈਸ ਤੇ ਬਣਾ ਲੈਂਦੇ ਹਾਂ। ਇੱਕ ਚੁੱਲ੍ਹੇ 'ਚ ਅੱਗ ਨਹੀਂ ਮੱਚੀ ਹੁੰਦੀ ਜੀ, ਜੇ ਅੱਗ ਮੱਚਦੀ ਹੋਵੇ ਫਿਰ ਤਾਂ ਮਿੰਟ ਲੱਗਦਾ ਬਣਾਉਣ ਨੂੰ ਚੀਜ਼। ਰੋਟੀ ਵੀ ਮੱਕੀ ਦੀ ਵਧੀਆ ਅੱਗ ਤੇ ਹੀ ਰੜਦੀ ਹੈ ਜੀ, ਤਾਂ ਕਰਕੇ ਅੱਜ ਆਪਾਂ ਗੈਸ ਤੇ ਹੀ ਬਣਾਉਣ ਲੱਗ ਗਏ। ਇਹ ਮੇਥੇ ਪੀਸ ਕੇ ਆਪਾਂ ਪਾ ਲਏ ਨੇ ਜੀ, ਤੇ ਪਾਣੀ ਗਰਮ ਕਰ ਲਿਆ ਸੀ ਆਪਾਂ ਆਟਾ ਗੁੰਨਣ ਲਈ। ਮੱਕੀ ਦਾ ਆਟਾ ਪਾਇਆ ਜੀ ਵਿੱਚ, ਥੋੜਾ ਕਣਕ ਦਾ ਪਾਇਆ, ਕਣਕ ਦਾ ਘੱਟ ਪਾਇਆ ਜੀ, ਮੱਕੀ ਦਾ ਵੱਧ ਪਾਇਆ, ਤੇ ਲੂਣ ਪਾ ਲਿਆ ਸੀਗਾ ਆਟੇ ਦੇ ਵਿੱਚ। ਹੁਣ ਇਹਨੂੰ ਗੁੰਨ ਲਾਂਗੇ ਆਪਾਂ। ਨਿਰੀ ਮੱਕੀ ਦੀਆਂ ਨਹੀਂ ਬਣਾਉਂਦੇ ਹੁੰਦੇ ਜੀ, ਥੋੜਾ ਜਿਹਾ ਕਣਕ ਦਾ ਵਿੱਚ ਪਾ ਕੇ ਮੱਕੀ ਦਾ ਵੱਧ ਪਾ ਕੇ ਬਣਾਉਂਦੇ ਹੁੰਦੇ ਆ ਮਿੱਸੀਆਂ ਜੀਆਂ। ਤੇ ਅਸੀਂ ਮੇਥੇ ਵਾਲੀਆਂ ਇਹੀ ਵੱਧ ਬਣਾਉਂਦੇ ਆ ਜੀ। ਕਣਕ ਦੇ ਆਟੇ ਦੇ ਵਿੱਚ ਗੁੰਨ ਕੇ ਤਾਂ ਇੱਕ ਅੱਧੀ ਵਾਰੀ ਇਹ ਬਣਾਉਂਦੇ ਆ, ਆਹੀ ਬਣਾਉਂਦੇ ਹੁੰਦੇ ਆ ਜੀ ਅਸੀਂ ਮਿੱਸੀਆਂ ਹੀ। ਗੁੰਨ ਕੇ ਆਪਾਂ ਇਕੱਠਾ ਜਿਹਾ ਕਰਕੇ ਰੱਖ ਲਾਂਗੇ ਆਟੇ ਨੂੰ। ਲਓ ਜੀ, ਆਪਾਂ ਗੁੰਨ ਲਿਆ ਆਟਾ। ਹੁਣ ਇਹਦੀਆਂ ਰੋਟੀਆਂ ਬਣਾ ਲਾਂਗੇ ਆਪਾਂ। ਇਹ ਅੱਧੇ ਆਟੇ ਨੂੰ ਆਪਾਂ ਪਹਿਲਾਂ ਮਲ ਲਾਂਗੇ ਜੀ ਚੰਗੀ ਤਰ੍ਹਾਂ, ਫਿਰ ਰੋਟੀ ਵਧੀਆ ਆਊਗੀ। ਜਿੰਨਾ ਵਧੀਆ ਮਲਾਂਗੇ ਇਹਨੂੰ ਆਪਾਂ, ਓਨੀ ਵਧੀਆ ਰੋਟੀ ਬਣੂਗੀ ਜੀ। ਕੋਸਾ ਜਿਹਾ ਪਾਣੀ ਸੀਗਾ ਜੀ, ਜ਼ਿਆਦਾ ਗਰਮ ਵੀ ਨਹੀਂ ਹੈਗਾ ਤੇ ਨਾ ਹੀ ਠੰਡਾ। ਹਜੇ ਠੰਡ ਘੱਟ ਕਰਕੇ ਕੋਸੇ ਜਿਹੇ ਪਾਣੀ ਨਾਲ ਵਧੀਆ ਗੁੰਨਿਆ ਜਾਂਦਾ ਜੀ ਆਟਾ। ਅੱਜ ਪਹਿਲੀ ਵਾਰੀ ਬਣਾਈਆਂ ਨੇ ਜੀ ਇਹ ਸੀਜ਼ਨ ਦੀਆਂ ਰੋਟੀਆਂ ਮੇਥਿਆਂ ਵਾਲੀਆਂ। ਹੁਣ ਮੇਥੇ ਹੋਏ ਨੇ ਜੀ ਆਪਣੇ। ਮੀਡੀਅਮ ਜਿਹੇ ਸਾਈਜ਼ ਦਾ ਪੇੜਾ ਕਰ ਲਿਆ ਜੀ ਆਪਾਂ, ਨਾ ਜ਼ਿਆਦਾ ਭਾਰੀ ਰੋਟੀ ਤੇ ਨਾ ਹੌਲੀ। ਜ਼ਿਆਦਾ ਭਾਰੀ ਤਾਂ ਗੈਸ ਤੇ ਨਹੀਂ ਰੜਦੀ ਜੀ ਰੋਟੀ, ਵਿੱਚੋਂ ਫਿਰ ਕੱਚੀ ਰਹਿ ਜਾਂਦੀ ਹੈ। ਥੋੜੀ ਜਿਹੀ ਪਤਲੀ ਵਧੀਆ ਬਣਦੀ ਹੈ।
ਉਧਰ ਤਵਾ ਆਪਣਾ ਰੱਖਿਆ ਹੋਇਆ ਜੀ ਗਰਮ ਹੋਣ ਲਈ। ਗਰਮ ਹੋ ਗਿਆ ਜੀ ਤਵਾ, ਪਾ ਦਿੱਤੀ ਆਪਾਂ ਰੋਟੀ। ਸਾਰੀਆਂ ਭੈਣਾਂ ਆਮ ਤਾਂ ਆਪਾਂ ਹੱਥਾਂ ਨਾਲ ਹੀ ਬਣਾ ਲੈਂਦੇ ਹਾਂ ਜੀ ਰੋਟੀਆਂ, ਲਿਫਾਫੇ ਵਗੈਰਾ ਤੇ ਨਹੀਂ ਬਣਦੀ, ਹੱਥਾਂ ਨਾਲ ਹੀ ਵਧੀਆ ਬਣਦੀ ਹੈ। ਉਹ ਜਿਨ੍ਹਾਂ ਨੂੰ ਨਹੀਂ ਆਉਂਦੀ ਜੀ, ਸਿੱਖਦੇ ਨੇ ਕੋਈ, ਉਹ ਬਣਾ ਲੈਂਦੇ ਨੇ ਉਹਦੇ ਤੇ। ਜਿੰਨੇ ਚਿਰ 'ਚ ਉਹ ਰੋਟੀ ਸਿੱਕਦੀ ਆਪਣੀ, ਆਪਾਂ ਹੋਰ ਤਿਆਰ ਕਰ ਲੈਂਦੇ ਹਾਂ ਜੀ ਨਾਲ ਦੀ ਨਾਲ, ਫਟਾਫਟ ਪੱਕ ਜਾਣਗੀਆਂ। ਜਦੋਂ ਹੋਰ ਕੰਮ ਕਰਦੇ ਹਾਂ ਜੀ ਤੁਰੇ ਫਿਰਦੇ ਤਾਂ ਵਧੀਆ ਕੰਮ ਨਿਬੜਦੇ ਨੇ, ਸਪੀਡ ਜਿਹੀ ਬਣੀ ਹੁੰਦੀ ਹੈ। ਜਦੋਂ ਇੱਕ ਥਾਂ ਖੜ੍ਹ ਕੇ ਰੋਟੀ ਬਣਾਉਣ ਲੱਗ ਜਾਂਦੇ ਹਾਂ, ਫੇਰ ਥੋੜ੍ਹਾ ਜਿਹਾ ਸਰੀਰ ਢਿੱਲਾ ਹੋ ਜਾਂਦਾ ਜੀ, ਹੌਲਾ। ਇਹਨੂੰ ਸੇਕ ਲਾਂਗੇ ਜੀ ਆਪਾਂ ਚੰਗੀ ਤਰ੍ਹਾਂ, ਹਿਲਾ ਹਿਲਾ ਕੇ ਸੇਕਾਂਗੇ ਵੀ ਸਾਰੀ ਸਾਈਡਾਂ ਤੋਂ ਰੜ ਜੇ ਚੰਗੀ ਤਰ੍ਹਾਂ, ਕੱਚੀ ਨਾ ਰਹੇ ਕਿਤੋਂ ਵੀ। ਜਦੋਂ ਜ਼ਿਆਦਾ ਠੰਡ ਹੁੰਦੀ ਹੈ ਜੀ, ਉਦੋਂ ਤਾਂ ਚੁੱਲ੍ਹੇ 'ਤੇ ਹੀ ਬਣ ਜਾਂਦਾ ਸਾਰਾ ਕੁਛ। ਹਜੇ ਠੰਡ ਵੀ ਇੰਨੀ ਨਹੀਂ ਹੈਗੀ। ਲਓ ਜੀ, ਇਹ ਰੋਟੀ ਤਾਂ ਆਪਾਂ ਰਾੜ ਲਈ ਇੱਕ ਤਾਂ, ਇਹ ਦੂਸਰੀ ਪਾ ਲਈ ਹੈ ਤਵੇ ਤੇ। ਹੋਰ ਤਿਆਰ ਕਰ ਲੈਂਦੇ ਆ ਜੀ ਨਾਲ ਦੀ ਨਾਲ। ਦਹੀਂ ਨਾਲ ਖਾ ਲਾਂਗੇ ਜੀ, ਲੱਸੀ ਲੈ ਕੇ, ਦਹੀਂ ਲੱਸੀ ਮੱਖਣੀ, ਦਹੀਂ ਨਾਲੇ ਵਧੀਆ ਲੱਗਦੀਆਂ ਨੇ ਜੀ ਮੇਥਿਆਂ ਵਾਲੀਆਂ ਰੋਟੀਆਂ ਤਾਂ। ਮੇਥਿਆਂ ਦੀ ਭੁਰਜੀ ਬੱਚੇ ਨਹੀਂ ਖਾਂਦੇ ਜੀ, ਤੇ ਰੋਟੀ ਵਧੀਆ ਖਾ ਲੈਂਦੇ ਨੇ ਮੇਥਿਆਂ ਵਾਲੀ ਖੁਸ਼ ਹੋ ਕੇ। ਸਾਰੀਆਂ ਸੇਕ ਲਾਂਗੇ ਜੀ ਆਪਾਂ, ਬਣਾ ਲਾਂਗੇ ਰੋਟੀਆਂ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਰਿਕੁਐਸਟ ਹੈ ਜੀ, ਜਿਹੜੇ ਨਵੇਂ ਆਏ ਨੇ ਭੈਣ ਭਰਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ। ਸਪੋਰਟ ਵੱਧ ਤੋਂ ਵੱਧ ਕਰਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਪਿਛਲੀ ਵਾਰੀ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ, ਬਹੁਤ ਸ਼ੇਅਰ ਕਰੀਆਂ ਨੇ ਵੀਡੀਓ ਭੈਣ ਭਰਾਵਾਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਹੁਣ ਆਪਾਂ ਕਰ ਲਾਂਗੇ ਜੀ ਭਾਂਡੇ ਸਾਫ਼। ਰੋਟੀ ਆਪਾਂ ਬਣਾ ਲਈ ਸੀ, ਥੋੜ੍ਹੀਆਂ ਬਣਾ ਕੇ ਵੀਡੀਓ ਆਪਾਂ ਬੰਦ ਕਰ ਦਿੱਤੀ ਸੀ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ ਵੀਡੀਓ। ਇਹ ਥੋੜ੍ਹੇ ਜਿਹੇ ਪਏ ਨੇ ਭਾਂਡੇ ਇੱਧਰ, ਉਹ ਸਾਫ਼ ਕਰ ਲਾਂਗੇ ਆਪਾਂ।
ਇਹ ਰੋਟੀ ਵਾਲੇ ਭਾਂਡੇ ਨਹੀਂ ਹੈਗੇ ਜੀ, ਉਹ ਤਾਂ ਪਹਿਲਾਂ ਸਾਫ਼ ਕਰ ਲਈ ਸੀ ਆਪਾਂ। ਇਹ ਤਾਂ ਦਿਨ ਦੇ ਵਿੱਚ ਮਾਂਜ ਰਹੇ ਹਾਂ ਬਾਅਦ 'ਚ। ਭਾਂਡੇ ਤਾਂ ਸਾਰਾ ਦਿਨ ਹੀ ਰਹਿੰਦੇ ਨੇ ਜੀ। ਸਿੰਕ ਕਦੇ ਐਂ ਹੁੰਦਾ ਹੀ ਨਹੀਂ ਜੀ ਵੀ ਖਾਲੀ ਹੈ, ਜਿੰਨੇ ਮਰਜ਼ੀ ਆਪਾਂ ਸਾਫ਼ ਕਰ ਲਈਏ। ਨਾਲ ਦੀ ਨਾਲ ਫਿਰ ਧਰਨ ਲੱਗ ਜਾਂਦੇ ਜੀ, ਇੱਕ ਇੱਕ ਕਰਕੇ ਫਿਰ ਇਕੱਠੇ ਹੋ ਜਾਂਦੇ ਨੇ। ਥੋੜ੍ਹੇ ਸੀਗੇ ਜੀ ਕੌਲੀਆਂ ਗਲਾਸ ਜੀ, ਇੱਕ ਦੋ ਪਲੇਟਾਂ ਸੀਗੀਆਂ, ਚਾਹ ਵਾਲੇ ਕੱਪ ਸੀਗੇ ਜੀ, ਕੋਈ ਜ਼ਿਆਦਾ ਨਹੀਂ ਸੀਗੇ। ਸਵੇਰੇ ਸਵੇਰੇ ਤਾਂ ਇੱਥੇ ਰਸੋਈ 'ਚ ਕੰਮ ਕਰਦੇ ਹਾਂ ਜੀ, ਗਰਮੀ ਆਉਣ ਲੱਗ ਜਾਂਦੀ ਹੈ ਜੀ ਮੈਨੂੰ ਤਾਂ। ਇਸ ਵਾਰ ਠੰਡ ਨਹੀਂ ਹੋਈ ਹਜੇ, ਧੁੱਪ ਆ ਜਾਂਦੀ ਹੈ ਜੀ ਸਵੇਰੇ ਸਵੇਰੇ ਰਸੋਈ ਦੇ ਸੀਸੇ 'ਤੇ, ਸਿੱਧਾ ਸੂਰਜ ਪੈਂਦਾ, ਸ਼ਾਇਦ ਉਹਦੇ ਕਰਕੇ ਜੀ ਗਰਮੀ ਆਉਣ ਲੱਗ ਜਾਂਦੀ ਹੈ। ਜੇ ਕੋਟੀ ਤੇ ਸੌਲ ਦੋਨੇ ਚੀਜ਼ਾਂ ਲਈਆਂ ਹੁੰਦੀਆਂ ਨੇ ਆਪਣੇ, ਫਿਰ ਗਰਮੀ ਆ ਜਾਂਦੀ ਹੈ ਜੀ। ਸੁੱਕੇ ਭਾਂਡੇ ਆਪਾਂ ਪਹਿਲਾਂ ਚੱਕ ਦਿੱਤੇ ਸੀ ਜੀ ਇੱਥੋਂ, ਹੁਣ ਇਹਨਾਂ ਨੂੰ ਧੋ ਕੇ ਆਪਾਂ ਮੂਧੇ ਮਾਰ ਦਾਂਗੇ, ਪਾਣੀ ਨੁੱਚੜ ਜੂਗਾ ਇਹਨਾਂ ਦਾ, ਫਿਰ ਬਾਅਦ ਦੇ ਵਿੱਚ ਉੱਪਰ ਧਰਾਂਗੇ ਜੀ। ਵੀਡੀਓ ਆਵਾਜ਼ ਵੀਡੀਓ ਦੀ ਆਵਾਜ਼ ਬੰਦ ਕਰਕੇ ਫਿਰ ਇਹ ਰਿਕਾਰਡਿੰਗ ਕਰਨੀ ਪੈਂਦੀ ਹੈ ਜੀ। ਆਵਾਜ਼ ਆਵਾਜ਼ ਬਾਹਰੋਂ ਬਹੁਤ ਆਉਂਦੀ ਹੈ ਜੀ ਆਪਣੇ ਇੱਥੇ ਰੋਡ ਕਰਕੇ, ਹਾਰਨ ਜ਼ਿਆਦਾ ਵੱਜੀ ਜਾਂਦੇ ਨੇ ਜੀ ਸਾਰਾ ਦਿਨ। ਫਿਰ ਜੇ ਆਵਾਜ਼ ਆਪਾਂ ਨਹੀਂ ਬੰਦ ਕਰਦੇ ਤਾਂ ਉਹ ਵਿੱਚ ਆਉਂਦੇ ਨੇ, ਕੋਈ ਕਿਸੇ ਦਾ ਡੈਕ ਲੱਗਿਆ ਹੁੰਦਾ ਜੀ, ਲੰਘਦੇ ਨੇ ਸੜਕ ਤੋਂ ਦੀ, ਉਹਦੀ ਆਵਾਜ਼ ਆਉਂਦੀ ਹੈ ਵਿੱਚ, ਤਾਂ ਕਰਕੇ ਆਪਾਂ ਆਵਾਜ਼ ਬੰਦ ਹੀ ਕਰ ਦਿੰਦੇ ਹਾਂ ਜੀ ਵੀਡੀਓ ਦੀ। ਇੱਧਰ ਆਪਾਂ ਰੱਖ ਲਿਆ ਜੀ ਦੁੱਧ ਉਬਾਲੀ ਆਉਣ ਲਈ, ਉਬਾਲੀ ਆਉਣ ਵਾਲੀ ਹੈ ਜੀ, ਭਾਂਡੇ ਮਾਂਜਣ ਤੋਂ ਪਹਿਲਾਂ ਰੱਖ ਦਿੱਤਾ ਸੀ। ਇਹ ਆ ਗਈ ਜੀ ਉਬਾਲੀ, ਗੈਸ ਆਪਾਂ ਕਰ ਦਾਂਗੇ ਬੰਦ ਤੇ ਦੁੱਧ ਨੂੰ ਢੱਕ ਦੇਵਾਂਗੇ ਜੀ। ਇਹ ਅੱਜ ਸਲਵਾਰ ਸਿਲਾਈ ਕਰੀ ਸੀਗੀ ਜੀ, ਪਰ ਪੂਰੀ ਨਹੀਂ ਹੋਈ ਹਜੇ। ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਸੂਟ ਬਣ ਜਾਣਗੇ ਜੀ। ਕੱਲ੍ਹ ਵਾਲਾ ਕਮੀਜ਼ ਆਪਾਂ ਰੱਖ ਦਿੱਤਾ ਸੀ ਵਿਚਾਲੇ, ਇਹ ਵਲ ਪਾ ਲਏ ਨੇ ਜੀ। ਮੂਹਰੀਆਂ ਰਹਿੰਦੀਆਂ ਨੇ ਜੀ ਕੱਲੀਆਂ ਇਹਦੀਆਂ, ਇਹ ਬੁਕਰਮ ਵੀ ਜੜ ਲਈ ਹੈ, ਬਸ ਵਿੱਚ ਭਰਨੀਆਂ ਰਹਿੰਦੀਆਂ ਨੇ ਜੀ ਮੂਹਰੀਆਂ, ਕੱਲ੍ਹ ਨੂੰ ਕਰ ਲਾਂਗੇ ਜੀ।
ਕੱਲ੍ਹ ਵਾਲਾ ਕਮੀਜ਼ ਤਾਂ ਰਹਿ ਗਿਆ ਜੀ ਵਿਚਾਲੇ ਪਾਈਪਿੰਗ ਕਰਕੇ। ਇਹ ਬੈਠਾ ਜੀ ਆਪਣਾ ਸੈਮੀ। ਇਹ ਪਿੰਜਰਾ ਲਿਆਂਦਾ ਸੀਗਾ ਜੀ ਇਹਦੇ ਲਈ, ਛੋਟੇ ਕਰਕੇ ਸ਼ਰਾਰਤ ਵੱਧ ਕਰਦਾ ਸੀਗਾ ਜੀ, ਟਿਕਦਾ ਨਹੀਂ ਸੀ ਅੰਦਰ। ਹੁਣ ਪਿੰਜਰੇ 'ਚ ਬੈਠਾ ਰਹਿੰਦਾ। ਇਹ ਦੇਖੋ, ਹੱਥ ਲਾਉਂਦੇ ਤਾਂ ਵੀ ਦੰਦੀ ਵੱਢਣ ਆਉਂਦਾ ਜੀ। ਜੇ ਬਾਹਰ ਖੁੱਲ੍ਹਾ ਛੱਡਦੇ ਤਾਂ ਚੱਪਲਾਂ ਜੁੱਤੀਆਂ ਜਿਹੜਾ ਆਉਂਦਾ ਕੁਛ ਉਹੀ ਚੱਕ ਕੇ ਭੱਜ ਜਾਂਦਾ ਜੀ। ਇਹ ਆਪਾਂ ਦੂਸਰੀ ਕਣਕ ਧੋਤੀ ਸੀਗੀ ਜਿਹੜੀ, ਇਹਨੂੰ ਥੈਲੇ 'ਚ ਪਾ ਦਾਂਗੇ। ਬਿਲਕੁਲ ਸੁੱਕੀ ਪਈ ਹੈ ਇਹ, ਇਕੱਠੀ ਕਰਕੇ ਆਪਾਂ ਥੈਲੇ 'ਚ ਪਾ ਦਾਂਗੇ ਜੀ ਇਹਨੂੰ। ਦੋਨੇ ਥੈਲੇ ਆਪਾਂ ਅੰਦਰ ਰੱਖ ਦਾਂਗੇ ਜੀ। ਇਹ ਕੱਪੜੇ ਤਹਿ ਲਾਏ ਸੀਗੇ ਜੀ ਆਪਾਂ ਕਰੇ ਸੀ, ਇਹਨਾਂ ਨੂੰ ਰੱਖ ਦਿੰਦੇ ਆ ਚੱਕ ਕੇ ਅਲਮਾਰੀ 'ਚ। ਕੱਪੜਿਆਂ ਦਾ ਸਭ ਤੋਂ ਵੱਡਾ ਕੰਮ ਹੈ ਜੀ ਕੱਪੜਿਆਂ ਦੀ ਸੰਭਾਲ ਕਰਨੀ। ਆਪਣੀ ਆਪਣੀ ਜਗ੍ਹਾ ਤੇ ਰੱਖ ਦਿੰਦੇ ਆ ਜੀ ਇਹਨਾਂ ਨੂੰ ਚੱਕ ਕੇ ਆਪਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ ਜੀ। ਇੱਥੇ ਰੱਖ ਦਾਂਗੇ ਜੀ ਅਲਮਾਰੀ 'ਚ। ਬੱਚੇ ਤਾਂ ਖਲਾਰਾ ਪਾ ਹੀ ਦਿੰਦੇ ਨੇ ਜੀ ਅਲਮਾਰੀ 'ਚ, ਜਦੋਂ ਇੱਕ ਕੱਪੜਾ ਕੱਢਦੇ ਨੇ ਕੋਈ ਖਿੱਚ ਲੈਂਦੇ ਨੇ ਜਿਹਨੂੰ ਫੜ ਕੇ ਸਾਰੇ ਹਿਲਾ ਦਿੰਦੇ ਨੇ। ਲਓ ਜੀ, ਇਹ ਰੱਖ ਦਿੱਤੇ ਆਪਾਂ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।